ਹਾਂਜੀ, ਸਵਾਗਤ ਹੈ ਜੀ ਤੁਹਾਡਾ Sukha baniya YouTube channel ਦੇ ਵਿੱਚ। ਅੱਜ ਦਾ ਵਲੌਗ ਕਰਨ ਲੱਗੇ ਹਾਂ ਜੀ ਸ਼ੁਰੂ। ਆ ਤਿਆਰੀ ਆ ਜੀ ਅੱਜ ਥੋੜੀ ਜੀ ਕਰਨੀ ਆ ਅਸੀਂ ਹਾਈਕ। ਅਸੀਂ ਹੁਣ ਖੜੇ ਆ ਗੋਲਡਨ B C ਸ਼ਹਿਰ ਦੇ ਵਿੱਚ ਤੇ ਤੁਹਾਡਾ ਭਰਾ ਜੀ ਜੀ ਤੁਸੀਂ ਵੇਖਣਾ ਪਸੰਦ ਕਰਨਾ ਚਾਹੁੰਦੇ ਹੋ, ਭਾਰੀ ਆ ਗਏ ਜੀ। ਹਾਂਜੀ ਬਾਣੀਆ ਸਾਹਿਬ, ਕਿੱਥੇ ਚੱਲੇ ਆ ਅੱਜ ਆਪਾਂ? ਕਿੱਥੇ ਚੱਲੇ ਆ ਅੱਜ ਆਪਾਂ?
ਜਿੱਥੇ ਤੁਸੀਂ ਲੈ ਜਾਓਗੇ ਬਾਬਿਓ।
ਅਸੀਂ ਚੱਲੇ ਆ ਜੀ ਵਾਪਟਾ ਫਾਲ ਦੇ ਵਿੱਚ। ਸਾਡੇ ਨਾਲ ਬਣੇ ਰਹੋ ਜੀ ਅੱਜ ਦੇ ਵਲੌਗ ਦੇ ਵਿੱਚ, ਤੁਹਾਨੂੰ ਦਿਖਾਉਣੇ ਆ ਕਿੱਦਾਂ ਹਾਈਕਿੰਗ ਹੁੰਦੀ ਹੈ ਜੀ। ਹਾਂਜੀ, ਕੀ ਹਾਲ ਆ ਸਾਰਿਆਂ ਦੇ? ਇਹ ਆਪਣਾ ਹਾਈਕ ਜਿਹੜੇ ਚੱਲੇ ਅਸੀਂ ਵਾਪਟਾ ਫਾਲਸ, ਇਹ ਗੋਲਡਨ ਤੋਂ ਆਲਮੋਸਟ ਹੈਗੀ ਆ ਵੀਹ ਮਿੰਟ ਦੀ ਡਰਾਈਵ ਹਾਈਵੇ ਵਨ ਤੇ ਕੈਲਗਰੀ ਵਾਲੇ ਸਾਈਡ ਨੂੰ। ਤੇ ਤੁਹਾਨੂੰ ਉੱਥੇ ਜਦੋਂ ਹਾਂਜੀ, ਕਿੱਦਾਂ ਜੀ ਸਾਰੇ? ਆਪਾਂ ਜਿਹੜਾ ਮੇਨ ਪਾਰਕਿੰਗ ਲੋਟ 'ਚ ਵਾਪਟਾ ਫਾਲ ਦੀ ਪਹੁੰਚ ਗਏ ਆ। ਮੈਂ ਤੁਹਾਨੂੰ ਦਿਖਾਉਣ ਲੱਗਿਆ, ਥੋੜ੍ਹਾ ਜਿਹਾ ਦੱਸਣ ਲੱਗਿਆ ਵੀ ਕਿੱਦਾਂ ਹਾਈਵੇ 'ਤੇ ਆਉਣਾ ਆ। ਤੇ ਇਹਦੀ ਲੋਕੇਸ਼ਨ ਵੀਰ ਜੀ ਜੇ ਤੁਸੀਂ ਗੂਗਲ ਕਰੋਗੇ, ਇਹਨੂੰ ਕਹਿੰਦੇ ਵਾਪਟਾ ਫਾਲ ਤੇ ਗੋਲਡਨ ਦੇ ਆਲਮੋਸਟ ਵੀਹ ਕੁ ਮਿੰਟ ਲੱਗਦੇ ਆ ਗੋਲਡਨ ਤੋਂ ਕੈਲਗਰੀ ਵਾਲੀ ਸਾਈਡ ਨੂੰ, ਹਾਈਵੇ ਵਨ ਦੇ ਉੱਤੇ ਹੀ ਆ। ਤੇ ਕਿਸੇ ਨੂੰ ਬਾਹਲੀ ਸਮਝ ਨਹੀਂ ਲੱਗਦੀ ਹੈ ਕਿਉਂਕਿ ਗੂਗਲ ਦੇ ਵਿੱਚ ਲੋਕੇਸ਼ਨ ਆਉਂਦੀ ਨਹੀਂ। ਮੈਂ ਤੁਹਾਨੂੰ ਉਸ ਇਸ ਕਰਕੇ ਥੋੜ੍ਹਾ ਦੱਸਣ ਲੱਗਿਆ। ਹਾਂਜੀ, ਆਹ ਜਿਹੜਾ ਰਾਹ ਆ ਇਹ ਸਿੱਧਾ ਹਾਈਵੇ ਵਨ ਤੋਂ ਇੱਧਰ ਨੂੰ ਆਉਂਦਾ ਆ। ਤੁਸੀਂ ਜਿਹੜੀ ਗੋਲਡਨ ਤੋਂ ਕੈਲਗਰੀ ਨੂੰ ਆਉਂਦੇ ਆ, ਡਬਲ ਲੇਨ ਜਿਹੜੀ ਸ਼ੁਰੂ ਹੁੰਦੀ ਆ, ਉਦੋਂ ਡਬਲ ਲੇਨ ਖਤਮ ਹੋਣ ਤੋਂ ਆਲਮੋਸਟ ਪੰਜ ਮਿੰਟ ਬਾਅਦ ਇਹ ਤੁਹਾਨੂੰ ਸਾਈਨ ਲਿਖਿਆ ਮਿਲੂਗਾ ਉੱਥੇ, ਉੱਧਰ ਨੂੰ ਮੁੜ ਜਾਣਾ ਤੁਸੀਂ। ਫਿਰ ਆਹ ਜਿਹੜੀ ਸਾਰੀ ਪਾਰਕਿੰਗ ਲੋਟ ਆ, ਇੱਥੇ ਤੁਸੀਂ ਕਾਰ ਪਾਰਕ ਕਰਨੀ ਆ। ਤੇ ਆਹ ਰੋਡ, ਇੱਥੇ ਤੁਹਾਡੇ ਵਾਸ਼ਰੂਮ ਵੀ ਬਣਿਆ, ਇਨ ਕੇਸ ਤੁਹਾਡੀ ਫੈਮਿਲੀ ਨੇ ਤੁਹਾਨੂੰ ਵਾਸ਼ਰੂਮ ਦੀ ਲੋੜ ਆ, ਤੁਸੀਂ ਵਾਸ਼ਰੂਮ ਇੱਥੇ ਯੂਜ਼ ਕਰ ਸਕਦੇ ਆ। ਤੇ ਪਾਰਕਿੰਗ ਲੋਟ ਤੋਂ ਬਾਅਦ ਤੁਹਾਨੂੰ ਇਹ ਸਿਰਫ ਨਿੱਕੀ ਜਿਹੀ ਟ੍ਰੇਲ ਆ, ਆਹ ਜਾਣਾ ਤੁਸੀਂ ਗਾਂਹ। ਆਲਮੋਸਟ ਇਹ ਹੈਗੀ ਆ ਟੂ ਦੋ ਪੁਆਇੰਟ ਫੋਰ ਕਿਲੋਮੀਟਰ ਆ। ਤੁਹਾਨੂੰ ਇੱਥੇ ਤੁਹਾਨੂੰ ਲਿਖਿਆ ਮੈਂ ਦਿਖਾ ਦਿੰਦਾ, ਟੂ ਪੁਆਇੰਟ ਫੋਰ ਕਿਲੋਮੀਟਰ ਦੀ ਇਹ ਵਾਕ ਆ, ਹਾਈਕ ਆ ਆਲਮੋਸਟ। ਇਹ ਇੰਨੀ ਬੈਡ ਵੀ ਨਹੀਂ ਹੈਗੀ, ਜਵਾਕ ਵੀ ਕਰ ਸਕਦੇ ਆ, ਬੱਚੇ ਵੀ ਕਰ ਸਕਦੇ ਆ, ਬਜ਼ੁਰਗ ਵੀ ਕਰ ਸਕਦੇ ਆ। ਪਰ ਪਰ ਤੁਹਾਡਾ the only thing problem, ਕਿਉਂਕਿ ਮੇਰੀ ਵੀ ਫੈਮਿਲੀ ਹੈਗੀ ਆ, ਨਿਆਣੇ ਹੈਗੇ ਆ, ਸਟੋਲਰ ਲੈ ਕੇ ਨਹੀਂ ਤੁਸੀਂ ਇੱਥੇ ਜਾ ਸਕਦੇ। It's only walkable only. Bike ਵੀ ਨਹੀਂ ਤੁਸੀਂ ਲਿਜਾ ਸਕਦੇ ਤੇ ਤੁਸੀਂ ਇੱਦਾਂ ਫਿਸ਼ਿੰਗ ਵਗੈਰਾ ਨਹੀਂ ਕਰ ਸਕਦੇ। ਤੇ ਤੁਹਾਨੂੰ ਦਿਖਾ ਸਕਦੇ ਹਾਂ, ਭਲਵਾਨ ਸਾਹਿਬ ਵੀ ਸਾਡੇ ਨਾਲ ਨੇ ਤੇ ਆਪਾਂ ਸਾਰੇ ਇਕੱਠੇ ਹੋ ਕੇ ਅੱਜ ਦਿਨ ਜਿਹਾ ਕੱਢਿਆ ਸੀਗਾ, ਦਿਨ ਸੋਹਣਾ ਲੱਗਿਆ ਸੀ ਅੱਜ ਤੇ ਆਏ ਸੀਗੇ। ਹਾਂਜੀ ਭਲਵਾਨ ਸਾਹਿਬ, ਕੀ ਕਹਿਣਾ ਚਾਹੁੰਦੇ ਆ, ਕਿਵੇਂ ਦਿਨ ਬੰਨਿਆ ਪਿਆ ਅੱਜ?
ਹਾਂਜੀ, ਅਸੀਂ ਸ਼ੁਰੂ ਕੀਤੀ ਆ ਹਾਈਕ ਹੁਣ ਤੇ ਆਹ ਠੀਕ ਆ, ਵਧੀਆ ਰਾਹ ਇੱਥੇ ਫੋਰ ਫੋਰ ਰਾਈਟ ਨਾਓ। ਮੈਂ ਤਾਂ ਪਹਿਲਾਂ ਗਿਆ, ਮੈਂ ਤੁਹਾਨੂੰ ਨਾਲ ਦਾ ਨਾਲ ਦੱਸਦਾ ਜਾਊਂਗਾ। ਬਹੁਤ ਸੋਹਣਾ ਠੀਕ ਆ ਮਾਹੌਲ ਇੱਥੇ, ਜੰਗਲ ਆ ਇੱਕ ਕਾਈਂਡ ਆਫ। ਤੇ ਤੁਸੀਂ ਮੇਰੇ ਵੱਲੋਂ ਇਹ ਵਾਰਨਿੰਗ ਇਹ ਆ ਵੀ ਤੁਸੀਂ ਸ਼ਾਮ ਨੂੰ ਨਾ ਕਰੋ ਜੇ, ਕਿਉਂਕਿ ਇੱਥੇ ਬੀਅਰ ਵਗੈਰਾ ਐਂਡ ਆਲ ਦੋਸ, ਉਹਨਾਂ ਦੀ ਵਾਰਨਿੰਗ ਇੱਥੇ ਆਲਰੇਡੀ ਥਾਂ ਥਾਂ 'ਤੇ ਲਿਖੀ ਹੋਈ ਹੈ। ਦਿਨ ਦੇ ਟਾਈਮ ਕਰੋਗੇ, ਤੁਹਾਨੂੰ ਇਹ ਨਹੀਂ ਹੈਗਾ ਵੀ ਇੱਥੇ ਤੁਸੀਂ ਇਕੱਲੇ ਹੀ ਹੋਵੋਗੇ, ਬਹੁਤ ਜਾਣੇ ਇੱਥੇ ਲੋਕੀ ਕਰਦੇ ਪਏ ਆ, ਆਉਣ ਜਾਣ ਲੱਗਿਆ ਰਹਿੰਦਾ ਆ ਤੇ ਕੋਈ ਡਰ ਡੁੱਕਰ ਵਾਲੀ ਗੱਲ ਮੇਰੇ ਹੁਣ ਮੈਂ I think ਮੈਂ ਫਿਫਥ ਟਾਈਮ ਆਇਆ ਇੱਥੇ, ਕੋਈ ਹੈ ਨਹੀਂ ਇੰਨਾ ਪ੍ਰੋਬਲਮ। ਪਰ ਅਵੋਇਡ ਕਰੋ ਜੇ ਸ਼ਾਮ ਨੂੰ ਜਾਂ ਹਨੇਰੇ ਹੋਏ ਜਾਂ ਦਿਨ 'ਚ ਵੀ ਆਪਾਂ ਕਹਿ ਦਿੰਦੇ ਹਾਂ ਪੰਜਾਬੀ ਦੇ ਵਿੱਚ, ਉੱਥੇ ਨਾ ਆਓ ਜੇ, ਕਿਉਂਕਿ ਉੱਥੇ ਬੀਅਰਾਂ ਦਾ ਟਾਈਮ ਹੁੰਦਾ, ਰਾਈਟ? ਤੇ ਇਨ ਕੇਸ ਸਟਿਲ ਵੀ ਆਉਂਦੇ ਆ, ਤੁਸੀਂ ਆਪਦੀ ਪੈਪਰ ਸਪਰੇਅ ਵਗੈਰਾ ਨਾਲ ਰੱਖੋਗੇ ਤਾਂ ਬੈਟਰ ਆ। ਜਾਂ ਅਸੀਂ ਜੇ ਤੁਹਾਨੂੰ ਮੈਂ ਨਾਲ ਦੀ ਨਾਲ ਤੁਹਾਨੂੰ ਦੱਸਦਾ ਜਾਊਂਗਾ, ਜਿਹੜੇ ਹਾਰਡ ਥੋੜ੍ਹਾ ਜਿਹਾ ਹੈਗਾ ਸਟੋਲਰ ਲਈ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਸੀਗੀ, ਜਾਂ ਜਿਹੜਾ ਉਹ ਫੈਮਿਲੀ ਨੂੰ ਪ੍ਰੋਬਲਮ ਆਉਣੀ ਆ, ਉਹ ਮੈਂ ਅੱਗੇ ਜਾ ਕੇ ਤੁਹਾਨੂੰ ਦਿਖਾਉਣਾ ਹੈ। ਹਾਂਜੀ, ਜਿਹੜੀ ਮੈਂ ਸਟੋਲਰ ਦੀ ਗੱਲ ਕਰਦਾ ਸੀ ਨਾ, ਇਹਦੇ ਅੱਗੇ ਹੋਰ ਵਧੀਆ ਐਗਜ਼ਾਮਪਲ ਮੈਂ ਦੇਊਂਗਾ। ਆਹ ਮਾੜਾ ਜਿਹਾ ਜਿਵੇਂ ਹੁਣ ਇੱਦਾਂ ਦੇ ਇੱਦਾਂ ਦਾ ਰਾਹ ਆ ਤੇ ਮੜੀ ਜਿਹਾ ਰਾਹ ਆ, ਇੱਦਾਂ ਦੇ ਸਟੈਪ ਤੁਹਾਨੂੰ ਮਿਲਣੇ ਆ ਜਿਹੜੇ ਰਾਹ ਦੇ ਵਿੱਚ ਆਉਣੇ ਆ, ਰਾਈਟ? ਤੇ ਕਾਈਂਡ ਆਫ ਇਹ ਜੰਗਲ ਆ, ਟੂ ਪੁਆਇੰਟ ਫੋਰ ਕਿਲੋਮੀਟਰ ਦੀ ਹਾਈਕ ਆ ਸੀ, ਸਮਥਿੰਗ ਲਾਈਕ that. ਕੋਈ ਡਰ ਵਾਲੀ ਗੱਲ ਨਹੀਂ ਹੈਗੀ ਤੁਹਾਨੂੰ। ਦੇਖੋ ਆਹ ਲੋਕੀ ਐਂ ਤੁਰੇ ਫਿਰਦੇ ਰੱਖਦੇ ਆ ਤਾਂ ਆਪਣੇ ਭਲਵਾਨ ਸਾਹਿਬ ਨੇ, ਤੇ ਉੱਦਾਂ ਆਹ ਦੇਖੋ ਤੁਹਾਨੂੰ ਆਹ ਮਿਲਣਾ ਆ ਸਾਰਾ ਕੁਝ ਇੱਦਾਂ ਦਾ ਜੰਗਲ। ਕੋਈ ਇਹਦੇ ਵਿੱਚ ਹੈ ਨਹੀਂ, ਮੈਨੂੰ ਅੱਜ ਤੱਕ ਕਦੇ ਬੀਅਰ ਨਹੀਂ ਮਿਲਿਆ ਇਹਦੇ ਵਿੱਚ। ਪਰ ਇਨ ਕੇਸ ਫਿਰ ਤੁਸੀਂ ਧਿਆਨ ਰੱਖੋਗੇ, ਤੁਸੀਂ ਇੱਦਾਂ ਜੰਗਲ ਦੇ ਵਿੱਚ ਜਾ ਵੀ ਸਕਦੇ ਆ ਪੂਰੇ। ਆਹ I don't know, ਹੁਣ ਵੀਡੀਓ ਦੇ ਵਿੱਚ ਇੰਨਾ ਉਹ ਨਹੀਂ ਮਿਲ ਰਿਹਾ ਵਿਊ ਜਾਂ ਜਿੰਨਾ ਇਹਦੇ ਵਿੱਚ ਲੱਗ ਰਿਹਾ ਆ। ਤੇ ਹਾਂਜੀ ਭਲਵਾਨ ਸਾਹਿਬ,
ਬਹੁਤ ਵਧੀਆ ਜਗ੍ਹਾ ਤੇ ਲੈ ਕੇ ਆਏ ਆ ਤੁਸੀਂ, ਤੇ ਆਪਾਂ ਤਾਂ ਪਹਿਲੀ ਵਾਰ ਆਏ ਹਾਂ ਇੱਥੇ ਹਨਾ, ਪਰ ਸ਼ਾਮਾਂ ਦੇ ਆਉਣ ਵਾਲਾ ਟਾਈਮ ਨਹੀਂ ਹੈਗਾ ਵੈਸੇ ਉੱਦਾਂ।
ਹਾਂਜੀ ਸ਼ਾਮ ਆਪਾਂ ਉਹਦਾ ਸ਼ਾਮ ਕਰ ਲਈ ਅੱਜ ਹਨਾ, ਆਪਣਾ ਪਲਾਨ ਬਣਾਉਂਦੇ ਸੀ ਆਪਾਂ ਗੁਰਦੁਆਰੇ, ਥੋੜ੍ਹਾ ਜਿਹਾ ਸਾਡਾ ਪ੍ਰੋਗਰਾਮ ਸੀ ਭਾਈ, ਉੱਥੇ ਥੋੜ੍ਹਾ ਟਾਈਮ ਲੱਗ ਗਿਆ ਸਾਨੂੰ।
ਆਪਾਂ ਸ਼ਾਮ ਸ਼ਾਮਾਂ ਦਾ ਇਹ ਦਿਨੇ ਆਵੇ ਵੀ ਆਉਣਾ ਤੇ ਰਾਤ ਨੂੰ ਆਵੇ, ਕਿਉਂਕਿ ਹੋਰ ਹਨੇਰਾ ਹੋ ਜਾਂਦਾ ਵਾ, ਡੇ ਟਾਈਮ ਵੀ ਬੇਰ ਬੂਰ ਆ ਸਕਦਾ।
ਹਾਂਜੀ ਹਾਂਜੀ, ਬੀਅਰ ਆ ਸਕਦਾ ਆ, ਪਰ ਉੱਦਾਂ ਲੋਕੇਸ਼ਨ ਦਿਨ ਦੇ ਟਾਈਮ ਬਹੁਤ ਵਧੀਆ, ਤੁਹਾਨੂੰ ਇਹ ਰਿਗਰੈਟ ਨਹੀਂ ਹੋਊਗਾ ਵੀ ਤੁਸੀਂ ਆਏ ਆ। ਪਰ ਤੁਸੀਂ ਥੋੜ੍ਹਾ ਜਿਹਾ ਜਿਵੇਂ ਇੱਕ ਹੁੰਦਾ ਨਾ ਘੁੰਮਣ ਨੂੰ, ਫਿਰ ਆਪਾਂ ਫਾਲਸ ਦੇਖ ਲਈ ਜੀ, ਗੱਡੀ 'ਚੋਂ ਨਿਕਲੇ ਤੇ ਫਾਲਸ ਦੇਖ ਲਈਆਂ, ਇੱਦਾਂ ਦੇਖ ਲਈਆਂ। ਮੁੰਡਿਓ ਕਿਵੇਂ ਆ,
ਰਿਵਿਊ ਦਿਓ ਇੱਥੋਂ ਤੱਕ ਕਿੱਦਾਂ?
ਨਜ਼ਾਰਾ ਆ ਰਿਹਾ ਆ?
ਫੁੱਲ ਫੁੱਲ ਯਾਰ,
ਫੁੱਲ ਪੂਰਾ ਕਾਇਮ ਅੱਤ ਸਿਰਾ।
ਕਿਵੇਂ?
ਚੱਲ ਠੀਕ ਹੈ, ਨੌ ਨੂੰ।
ਹਾਂਜੀ, ਇੱਦਾਂ ਦੀ ਟਰੇਲ ਆ ਹਨਾ, ਸੋਲਰ ਵਾਲੀ ਹੈ ਨਹੀਂ ਜੀ ਵੈਸੇ, ਤੇ ਮੈਂ ਦਿਖਾਉਂਦਾ ਰਹੂੰਗਾ।
ਘੈਂਟ ਆ ਬਾਬੇ ਪੂਰਾ।
ਸਾਡੇ ਨਾਲ ਬੰਦੇ ਕਈ ਆਪਾਂ ਗੱਲ ਕਰਦੇ ਸੀ ਨਾ ਹਾਈਕ ਦੀ, ਪ੍ਰਧਾਨ ਸਾਹਿਬ, ਤੇ ਆਪਾਂ ਮਾੜੀ ਜਿਹੀ ਹਾਈਕ ਆਪਦੇ ਵੀਰਾਂ ਨੂੰ ਦੱਸ ਦਈਏ।
ਹਾਂਜੀ ਹਾਂਜੀ ਸਰ।
ਇੰਨੀ ਨਹੀਂ ਹੈਗੀ ਕਿ ਇਹ ਮਾੜੀ ਜਿਹੀ ਹੈ ਯਾਰ, ਜਿਵੇਂ ਆਪਾਂ ਪਿੰਡਾਂ 'ਚ ਟਿੱਬਾ ਟੁੱਬਾ ਨਹੀਂ ਆਪਾਂ ਟੱਪਦੇ ਹੁੰਦੇ ਕਿ, ਹਨਾ ਪ੍ਰਧਾਨ ਸਾਹਿਬ, ਇੰਨੀ ਕੀ ਆ, ਬਾਹਲੀ ਤਾਂ ਨਹੀਂ ਹੈਗੀ ਕੋਈ।
ਹੂੰ ਕਿੱਡੀ ਕੁ ਲਾ ਲਾ ਤੂੰ ਰੋਈ ਰਾਈ ਚੜੀ ਦੀ ਆਪਾਂ, ਬਸ ਇੰਨੀ ਕੀ ਆ।
ਹਾਂ, ਜਿਵੇਂ ਉਹੀ ਗੱਲ ਆ ਹਨਾ, ਤੇ ਉਨੀ ਕੀ ਹੈਗੀ ਆ।
ਹੂੰ
ਪਰ ਜਿਹੜੀਆਂ ਚੀਜ਼ਾਂ ਤੁਹਾਨੂੰ ਦੇਖਣੀਆਂ ਪੈਣੀਆਂ ਨਾ, ਇਹ ਜਿਹੜੀ ਮੈਂ ਸੋਲਰ ਦੀ ਗੱਲ ਕਰਦਾ, ਜਿਵੇਂ ਆਹ ਹੈਗੀਆਂ ਜੜਾਂ ਜੁੜਾਂ ਜੀਆਂ, ਇਹਨੇ ਤੁਹਾਨੂੰ ਹਾਈਕ ਤਾਂ ਆਵੇ ਉੱਦਾਂ ਹੁਣ ਆਪਣੀ ਵੀਡੀਓ 'ਚ ਨਹੀਂ ਪਤਾ ਲੱਗਦੀ ਪਈ, ਪਰ ਇਹ ਹਾਈਕ ਹਾਈਕ ਤਾਂ ਹੈਗੀ ਆ।
ਬਟ ਆ ਵੀ ਹੱਥ ਆ ਥੱਲੇ ਨੂੰ ਕਰਕੇ ਦੇਖ, ਆ ਬਹੁਤ ਜ਼ਿਆਦਾ ਵਾ, ਇੱਥੋਂ ਆਪਾਂ ਜਾ ਨਹੀਂ ਸਕਦੇ ਇੱਦਾਂ, ਸਟੋਲਰ ਨਹੀਂ ਜਾ ਸਕਦਾ ਅੱਗੇ।
ਹਾਂਜੀ, ਇਹ ਜਿਵੇਂ ਹੁਣ ਦਸ ਦਸ ਕੁ ਪੰਦਰਾਂ ਡਿਗਰੀ ਇੱਥੋਂ ਸ਼ੁਰੂ ਹੋ ਜਾਂਦਾ ਰਾਈਟ। ਇੱਥੇ ਹੁਣ ਆਹ ਜੜਾਂ ਜੁੜਾਂ ਜਿਹੀਆਂ ਤਣੇ ਤੁਨੇ ਜਾਏ ਆ, ਪਰ ਇੱਧਰ ਦੇਖੋ ਤੁਸੀਂ, ਆਹ ਜਿਵੇਂ ਕਹਿ ਲਈਏ ਥੱਲੇ ਨੂੰ ਆ।
ਹੂੰ
ਹੁਣ ਵੀਡੀਓ 'ਚ ਹੁਣ ਮੈਨੂੰ ਜਿਵੇਂ ਮੈਨੂੰ ਆਪ ਨੂੰ ਨਹੀਂ ਪਤਾ ਲੱਗਦਾ, ਜੇ ਮੈਂ ਵੀਡੀਓ ਆਪਦੀ ਦੇਖੀ ਜਾਂਦਾ ਆ ਉਹ ਨਹੀਂ ਪਤਾ ਲੱਗਦਾ ਹੁਣ ਪ੍ਰਧਾਨ ਸਾਹਿਬ, ਪਰ ਹੈਗਾ ਆ ਇਹ ਸੋਲਰ ਸੂਲਰ ਵਾਲਾ ਜਗ੍ਹਾ ਨਹੀਂ ਹੈਗਾ, ਪਰ ਉੱਦਾਂ ਬਹੁਤ ਵਧੀਆ ਨਜ਼ਾਰਾ ਆ, ਅਸੀਂ ਲੈ ਰਹੇ ਹਾਂ।
ਢਲਾਈ ਆ ਥੱਲੇ ਨੂੰ। ਹਾਂ ਬਿਲਕੁਲ।
ਪ੍ਰਧਾਨ ਸਾਹਿਬ ਕਿਵੇਂ ਆ ਨਵੀਂ ਲੋਕੇਸ਼ਨ?
ਆਓ ਸਾਰੇ ਜਾਣੇ ਮੇਰੇ ਭਰਾ, ਤੁਸੀਂ ਵੀ ਨਜ਼ਾਰੇ ਲਓ ਇੱਥੇ ਆਣ ਕੇ। ਆਪਾਂ ਤੇ
ਮਤਲਬ ਜੇ ਤੁਹਾਡੇ ਕੋਲੇ ਉੱਦਾਂ ਮੈਂ ਨਾ ਮੈਂ ਹੈਗਾ ਰਮਾਡਾ ਹੋਟਲ ਦੇ ਵਿੱਚ ਕੰਮ ਕੀਤਾ ਆ as being a manager for a few years, ਤੇ ਮੈਂ ਦੇਖਦਾ ਹੁੰਦਾ ਸੀ ਆਪਣੇ ਪੰਜਾਬੀ ਬੰਦੇ ਪੁੱਛਦੇ ਸੀ ਕਿ ਵੀਰੇ ਇੱਥੇ ਕੁਝ ਹੈਗਾ ਦੇਖਣ ਨੂੰ, ਉਹ ਉਹਨਾਂ ਦਾ ਉਹਨਾਂ ਦਾ ਰਿਪਲਾਈ ਹੈਗਾ ਆ ਦਿਖਾਉਣ ਲਏ ਆ ਅਸੀਂ ਹਨਾ ਇੱਥੇ ਵੀ ਕੀ ਤੁਸੀਂ ਕਰ ਸਕਦੇ ਆ ਜੇ ਤੁਹਾਡੇ ਕੋਲੇ ਦੋ ਢਾਈ ਤਿੰਨ ਘੰਟੇ ਹੈਗੇ ਆ, ਵਿਹਲੇ ਆ ਤੁਸੀਂ, ਮੈਂ ਹੋਰ ਤੁਸੀਂ ਸਾਰਾ ਕੁਝ ਦੇਖ ਲਿਆ ਆ, ਇਹ ਚੀਜ਼ ਹੈਗੀ ਆ।
ਯਾਰ ਮੈਨੂੰ ਚਾਰ ਸਾਲ ਹੋ ਗਏ ਆ ਗੋਲਡਨ 'ਚ ਰਹਿੰਦਾ, ਪਰ ਮੈਨੂੰ ਆਹ ਜਗ੍ਹਾ ਦਾ ਪਤਾ ਹੀ ਨਹੀਂ, ਅੱਜ ਪਤਾ ਲੱਗਾ ਵਾ।
ਹਾਂਜੀ,
ਜਿਵੇਂ ਜੇ ਆਪਾਂ ਆਵਾਂਗੇ ਤਾਂ ਆਪਾਂ ਨੂੰ ਫੇਰ ਹੀ ਪਤਾ ਲੱਗਣਾ ਹਨਾ।
ਕਿਉਂਕਿ ਇਹ ਕਈ ਚੀਜ਼ਾਂ ਹੈਗੀਆਂ ਹੋਰ ਬਥੇਰੀਆਂ ਹੈਗੀਆਂ, ਅਸੀਂ ਤੁਹਾਨੂੰ ਵਾਰੀ-ਵਾਰੀ ਅਸੀਂ ਐਵਰੀ ਵੀਕ ਦੇ ਵਿੱਚ ਹੁਣ ਉਸ ਵਲੌਗ ਸਾਡਾ ਇੱਥੇ ਦਾ ਹੀ ਹੋਣਾ ਹੈ, ਕਿਉਂਕਿ ਗੋਲਡਨ ਦੇ ਵਿੱਚ ਅਸੀਂ ਰਹਿੰਦੇ, ਸਾਨੂੰ ਇਹ ਲੱਗਦਾ ਹੁੰਦਾ ਵੀ ਅਸੀਂ ਗੋਲਡਨ ਦੇ ਵਿੱਚ ਬਹੁਤ ਚੀਜ਼ਾਂ ਜਿਹੜੀਆਂ ਆਪਣੇ ਆਪਣੇ ਬੰਦੇ ਮਿਸ ਕਰ ਰਹੇ ਆ, ਜਿਹੜੀਆਂ ਦੇਖ ਨਹੀਂ ਸਕਦੇ, ਤੇ ਆਹ ਬਿਊਟੀ ਜਿਹੜੀ ਹੈਗੀ ਆ ਬਹੁਤ ਵਧੀਆ ਆ।
ਹੂੰ ਬਿਲਕੁਲ ਬਿਲਕੁਲ। ਹੂੰ
ਹਾਂਜੀ, ਕਿੱਦਾਂ ਸਾਰੇ? ਆਹ ਹੈਗੀ ਆ ਜੀ ਵਾਪਟਾ ਫਾਲਸ ਹਨਾ, ਤੇ I don't ਹਾਂਜੀ ਇਹ ਵਾਪਟਾ ਫਾਲਸ ਆ। ਉੱਦਾਂ ਮੈਂ ਫਾਲਸ ਹਜੇ ਉੱਦਾਂ ਇਹ ਰਿਵਰ ਆ, ਫਾਲਸ ਆ ਚੱਲ ਰਹੀਆਂ, ਤੁਹਾਨੂੰ ਆਵਾਜ਼ ਸੁਣ ਰਹੀ ਹੋਣੀ ਆ ਰਾਈਟ। ਤੇ ਮੈਂ ਥੋੜ੍ਹਾ ਦਿਖਾਵਾਂ, ਇਹ ਇੱਦਾਂ ਦੀ ਹਾਈਕ ਆ ਇੱਥੇ, ਥੋੜ੍ਹਾ ਥੱਲੇ ਨੂੰ ਆਪਾਂ ਡਾਊਨ ਹਿੱਲ ਨੂੰ ਜਾ ਰਹੇ ਹਾਂ, ਤੇ ਆਪਣੇ ਭਰਾ ਸਾਰੇ ਉਹ ਥੱਲੇ ਚੱਲ ਗਏ ਆ। ਹੁਣ I don't know video ਦੇ ਵਿੱਚ ਕਿੱਦਾਂ ਦਾ ਆ ਰਿਹਾ ਕਿੱਦਾਂ ਦਾ ਨਹੀਂ ਆ ਰਿਹਾ, ਜਿਵੇਂ ਮੈਂ ਇੱਦਾਂ ਫੀਲ ਕਰ ਰਿਹਾ ਪਰ ਰੋਹੀਆਂ ਤੋਂ ਥੱਲੇ ਟਿੱਬੇ ਤੋਂ ਥੱਲੇ ਮੈਂ ਜਾ ਰਿਹਾ। ਤੇ ਥੋੜ੍ਹਾ ਜਿਹਾ ਵਿਊ ਆਹ ਰਿਵਰ ਆ, ਇਹ ਪੂਰਾ ਨਜ਼ਾਰਾ ਆ। ਤੇ ਤੁਸੀਂ ਆਹ ਵਿਊ ਦੇਖ ਸਕਦੇ ਹੋ ਉੱਪਰ, ਬਹੁਤ ਸੋਹਣਾ ਵਿਊ ਆ। ਈਵਨਿੰਗ ਤੁਸੀਂ ਇੱਥੇ ਸਪੈਂਡ ਕਰਨੀ ਹੋਵੇ ਆਪਣੀ ਫੈਮਿਲੀ ਨਾਲ, I think ਇਹ ਤੋਂ ਬੈਟਰ ਕੋਈ ਚੀਜ਼ ਨਹੀਂ ਹੋਊਗੀ। It's just kind of ਜਿਵੇਂ ਤੁਸੀਂ ਹਾਈਕ ਸ਼ੁਰੂ ਕਰਦੇ ਹੋ ਤੁਹਾਨੂੰ ਲੱਗਦਾ ਵੀ ਇਹ ਕੀ ਯਾਰ ਇੱਥੇ ਇੰਨਾ ਮਜ਼ਾ ਜਿਹਾ ਨਹੀਂ ਆ ਰਿਹਾ ਹਨਾ, ਪਰ ਜਿਵੇਂ ਜਿਵੇਂ ਤੁਸੀਂ ਫਾਲਸ ਦੇ ਕੋਲੇ ਜਾ ਰਹੇ ਆ ਤੁਸੀਂ ਇੱਕ ਬਹੁਤ ਵਧੀਆ ਸੀਨਰੀ ਦੇਖ ਰਹੇ ਆ ਰਾਈਟ। ਇਹ ਕੁਦਰਤ ਦੀ ਕਿਵੇਂ ਆ, ਇਹ ਚੀਜ਼ਾਂ ਹਿਡਨ ਆ। ਮੈਂ ਅੱਗੇ ਵੀ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਇਹ ਹਿਡਨ ਆ, ਇਹ ਗੂਗਲ ਦੇ ਵਿੱਚ ਨਹੀਂ ਆਉਂਦਾ। ਤੁਸੀਂ ਵਾਪਟਾ ਨਾਂ ਸੁਣਿਆ ਹੋਊਗਾ, ਕੱਢ ਲਓਗੇ ਵਾਪਟਾ ਫਾਲ ਜੇ ਕਿਸੇ ਨੂੰ ਪਤਾ ਆ, ਪਰ ਇਹ ਗੂਗਲ ਦੇ ਵਿੱਚ ਨਹੀਂ ਆਉਣਾ। ਗੂਗਲ ਦੇ ਵਿੱਚ ਤੁਹਾਨੂੰ ਜੇ ਰਸਤਾ ਵੀ ਤੁਹਾਨੂੰ ਦਿਖਾਊਗੀ ਤਾਂ ਬਹੁਤ ਡਿਫਰੈਂਟ ਜਿਹਾ ਦਿਖਾਊਗੀ, ਹੋਰ ਪਾਸੇ ਦੀ ਦਿਖਾਊਗੀ, ਨਾ ਹਾਈਵੇ ਨਾਈਨਟੀ ਫਾਈਵ ਦੇ ਉੱਤੋਂ ਦੀ ਦਿਖਾਊਗੀ। That's not the right way to go through here. ਉਹ ਨਾਈਨਟੀ ਫਾਈਵ ਵਾਲਾ ਹਾਈਵੇ ਤੁਸੀਂ ਸਿਰਫ ਜੇ ਤੁਸੀਂ ਆਫ ਰੋਡਿੰਗ ਟਰੱਕ ਆ ਤੁਹਾਡੇ ਕੋਲੇ, ਉੱਥੋਂ ਹੀ ਆ ਸਕਦੇ ਹੋ, ਉਹ ਵੀ ਉਹ ਵੀ ਨਹੀਂ ਆਉਂਦਾ। ਮੈਂ ਇੱਕ ਵਾਰੀ ਟਰੱਕ ਲੈ ਕੇ ਆਇਆ ਸੀਗਾ ਤੇ ਫੋਰ ਬਾਈ ਫੋਰ, ਉਹ ਵੀ ਨਹੀਂ ਆਉਂਦਾ ਕਿਉਂਕਿ ਉਹ ਪੂਰਾ ਹੀ ਜਿਵੇਂ ਮੜੀ ਆ ਰਾਹ। ਤੇ ਆਪਣੇ ਯਾਰ ਦੋਸਤ ਤੁਸੀਂ ਦੇਖ ਸਕਦੇ ਹੋ, ਪ੍ਰਧਾਨ ਸਾਹਿਬ ਵੀ ਇੱਥੇ ਨੇ ਹਨਾ, ਤੇ ਆਪਾਂ ਵਿਊ ਲੈਣ ਲੱਗੇ ਆ। ਹਾਏ ਮੁੰਡਿਓ, ਕਿਵੇਂ ਆ? ਆਹ ਦੇਖੋ ਜੀ ਵਿਊ। ਪਹਿਲਾਂ ਤੁਸੀਂ ਆਪਾਂ ਉੱਪਰੋਂ ਵਿਊ ਲੈਨੇ ਆ ਸਾਰਾ ਪਹਾੜਾਂ ਦਾ ਵਿਊ ਆ ਕੇ, ਤੁਸੀਂ ਥੱਲੇ ਦੇਖੋ ਜੀ ਰਿਵਰ ਦਾ ਵਿਊ ਕਿੱਦਾਂ ਦਾ, ਪੂਰਾ ਨੈਚੁਰਲ ਵਿਊ ਆ, ਰਾਈਟ। ਇਹ ਇਹ ਹਿਡਨ ਸਪੌਟ ਨੇ ਜਿਹੜੇ ਆਪਾਂ ਕਵਰ ਕਰ ਰਹੇ ਹਾਂ ਅੱਜ। ਹਾਂਜੀ, ਆਹ ਨੇ ਫਾਲਸ, ਰਾਈਟ। ਆਹ ਕਿਕਿੰਗ ਹਾਰਸ ਰਿਵਰ ਆ, ਆਹ ਫਾਲਸ ਨੇ ਤੇ ਆਪਾਂ ਜਮਾਂ ਥੱਲੇ, ਇਹ ਮੈਂ ਤੁਹਾਨੂੰ ਦਿਖਾਵਾਂ, ਜਮਾਂ ਇੱਥੇ ਜਾ ਸਕਦੇ ਹਾਂ, ਜਮਾਂ ਥੱਲੇ ਵਾਲੀ ਚੀਜ਼ ਤੇ ਆਪਾਂ ਜਾ ਸਕਦੇ ਹਾਂ। ਇਹ ਮੈਂ ਹੁਣ ਕਵਰ ਕਰਨਾ ਚਾਹੁੰਦਾ ਕਿਉਂਕਿ ਮੈਂ ਬਥੇਰੇ ਜਾਣੇ ਦੇਖਿਆ ਵੀ ਆਪਣੇ ਸਪੈਸ਼ਲੀ ਆਪਣੇ ਬੰਦੇ ਜਿਹੜੇ ਹੁੰਦੇ ਆ, ਤੁਸੀਂ ਇੱਧਰੋਂ ਆਪਾਂ ਹਾਈਕ ਕਰਕੇ ਆਏ ਆ ਤੇ ਇੱਥੇ ਆ ਕੇ ਹੁਣ ਜਿਵੇਂ ਤੁਹਾਡੇ ਆਹ ਫੈਂਸ ਫੂੰਸ ਲੱਗ ਜਾਂਦੀ ਹੁੰਦੀ ਆ ਵੀ ਤੁਸੀਂ ਇੱਥੋਂ ਦੇਖ ਕੇ ਤੇ ਇਹ ਚੱਲ ਜਾਂਦੇ ਆ, ਰਾਈਟ। ਤੇ ਆਪਣੇ ਬੰਦੇ ਹੁੰਦੇ ਆ ਵੀ ਇੱਥੋਂ ਦੇਖ ਲਿਆ ਵੀ ਠੀਕ ਆ, ਹੁਣ ਆ ਚੱਲੇ। ਹੁਣ ਮੈਂ ਹੁਣ ਜਿਹੜੀ ਹਾਈਕ ਦੀ ਗੱਲ ਕਰਦਾ ਸੀ ਹਨਾ, ਐਂ ਲੱਗਦਾ ਤੁਹਾਨੂੰ ਹੁਣ ਤੁਹਾਨੂੰ ਪਤਾ ਨਹੀਂ ਲੱਗਦਾ ਉਹ ਬੰਦੇ ਮੇਰੇ ਉੱਪਰ ਕਿੰਨੇ ਖੜੇ ਹਨਾ ਜਿਹੜੇ ਆ ਰਹੇ ਨੇ, ਐਂ ਲੱਗਦਾ ਜਿਵੇਂ ਟਿੱਬਾ ਜਿਹਾ ਚੜ੍ਹਦੇ ਆ, ਰੋਹੀਆਂ ਕਹਿ ਦਿੰਦੇ ਆ ਕਈ ਪਾਸੇ ਹਨਾ। ਆਹ ਮੁੰਡੇ ਆਪਣੇ ਸ਼ਾਰਟਕਟ ਲੈਣ ਨੂੰ ਫਿਰਦੇ ਆ ਤੇ ਤੁਸੀਂ ਨਾ ਲਓ ਜੀ, ਮੈਂ ਰਿਕਮੈਂਡ ਨਹੀਂ ਕਰਦਾ। ਇਹ ਜਿਹੜੀ ਸਿੱਧੀ ਟਰੇਲ ਆ ਬਣਾ ਕੇ ਫਿਰ ਉੱਪਰੋਂ ਦੀ ਘੁਮਾ ਕੇ ਤੁਹਾਨੂੰ ਲੈ ਕੇ ਆਉਂਦੀ ਥੱਲੇ। ਤੇ ਆਹ ਹੁਣ ਇਹ ਸ਼ਾਰਟਕਟ ਇਹਨਾਂ ਨੇ ਆਹ ਟਰੇਲ ਜਿਹੜੀ ਹੈਗੀ ਇੱਥੇ ਆਹ ਟਰੇਲ ਆਉਣੀ ਆ, ਆਹੀ ਟਰੇਲ ਇੱਧਰੋਂ ਘੁੰਮ ਕੇ ਆਉਣੀ ਆ। ਬਟ ਆਹ ਮੁੰਡੇ ਆਪਣੇ ਹੈਗੇ ਕਹਿੰਦੇ ਜੋਸ਼ੀਲੇ ਆ, ਨਵੇਂ ਨਵੇਂ ਆਏ ਆ, ਕਹਿੰਦੇ ਨਹੀਂ ਅਸੀਂ ਜ਼ੋਰ ਦਿਖਾਉਣਾ ਆ। ਇਹ ਸਿੱਧਾ ਇੱਥੋਂ ਸਿੱਧਾ ਡਾਊਨ ਹਿੱਲ ਟਿੱਬਾ ਦਰ ਉੱਧਰ ਕੇ ਕਹਿ ਲਈਏ, ਇੱਥੇ ਇਹਨਾਂ ਨੇ ਥੱਲੇ ਜਾਣਾ ਆ। ਤੇ ਦੇਖਦੇ ਆ, ਚਲੋ ਵੀ ਮੁੰਡਿਓ ਜਾਓ ਥੱਲੇ ਹੁਣ, ਕਿਵੇਂ ਖੜ ਗਏ ਇੱਥੇ ਕਿਹਦਾ? ਇੱਕ ਮੁੰਡਾ ਪਹਿਲਾਂ ਜਾ ਵੜਿਆ ਆਪਣਾ ਤੇ ਪ੍ਰਧਾਨ ਸਾਹਿਬ ਦੀ ਵਾਰੀ ਆ। ਪ੍ਰਧਾਨ ਸਾਹਿਬ ਜੀ ਚਲੋ ਹੁਣ, ਪ੍ਰਧਾਨ ਸਾਹਿਬ ਚੱਲੇ ਆ ਬਾਅਦ ਚੋਂ।
ਉਹ ਲੈ ਵੇਖੋ, ਇਸੇ ਕਰਕੇ ਇਸੇ ਕਰਕੇ ਸਿਆਣੇ ਬੰਦੇ ਕਹਿੰਦੇ ਆ ਵੀ ਨਹੀਂ, ਸਿੱਧੇ ਰਾਹ ਮਰ ਜਾਓ, ਸਿੱਧੇ ਰਾਹ ਮਰ ਜਾਓ। ਕਹਿੰਦੇ ਨਹੀਂ, ਆਪਣੇ ਪੰਜਾਬੀ ਬੰਦੇ ਕਿੱਥੇ ਹਟਦੇ ਆ ਭਾਈ। ਲੇਖੋ, ਪਹੁੰਚੇ ਤਾਂ ਹੈਗੇ ਡਿੱਗ ਡਿਗਾ ਗਏ, ਪਰ ਬਾਈ ਜੀ ਪਹੁੰਚ ਗਏ। ਪਰ ਨਹੀਂ, ਆਪਾਂ ਨਹੀਂ ਇੱਧਰ ਨੂੰ ਜਾਣਾ ਤੇ ਆਪਾਂ ਸਿੱਧਾ ਹੀ ਰਾਹ ਲੈ ਕੇ ਤੁਹਾਨੂੰ ਦਿਖਾਉਣਾ ਮੈਂ ਕਿਹਾ। ਆਹ ਦੇਖੋ ਫਾਲਸ ਦਾ ਵਿਊ, ਬਹੁਤ ਸੋਹਣਾ ਵਿਊ ਆ। ਪਰ ਆਪਾਂ ਅਜੇ ਹੋਰ ਥੱਲੇ ਜਾ ਸਕਦੇ ਹਾਂ ਇੱਥੇ, ਉਹ ਵੀ ਥੱਲੇ ਜਾ ਕੇ ਤੁਹਾਨੂੰ ਦਿਖਾਵਾਂਗੇ। ਪਰ ਆਹ ਦੇਖੋ ਕਿੰਨਾ ਕੁਦਰਤ ਦਾ ਕੀ ਨਜ਼ਾਰਾ ਆ, ਰਾਈਟ ਇੱਥੇ। ਹਾਂਜੀ ਵੀਰੇ, ਆਪਾਂ ਆ ਗਏ ਆ ਇੱਥੇ ਜਮਾਂ ਰਿਵਰ ਦੇ ਥੱਲੇ, ਹਨਾ। ਤੁਸੀਂ ਵਿਊ ਦੇਖੋ ਯਾਰ, ਕਿੰਨਾ ਨਜ਼ਾਰਾ, ਹਨਾ, ਰਾਈਟ। ਆਹ ਜਿਹੜੀ ਹੈਗੀ ਆ ਰਿਵਰ, ਆਲ ਅਸੀਂ ਰਿਵਰ ਦੇ ਉੱਤੇ ਹੀ ਖੜੇ ਆ, ਹਨਾ, ਰਿਵਰ ਬੈਂਕ ਆ ਇਹ। ਪਰ ਇਹ ਐਕਚੁਅਲੀ ਜਿਵੇਂ ਤੁਸੀਂ ਜੁਲਾਈ ਅਗਸਤ ਦੇ ਵਿੱਚ ਜਦੋਂ ਆ ਗਏ, ਰਿਵਰ ਹੀ ਹੋਊਗੀ, ਪੂਰੀ ਵਗਦੀ ਹੋਊਗੀ ਹਨਾ। ਤੇ ਜਿਹੜੀ ਮੈਂ ਫਾਲਸ ਦੀ ਗੱਲ ਕਰਦਾ ਸੀਗਾ, ਉਹ ਫਾਲਸ ਰਹਿ ਗਏ ਆ, ਹਨਾ। ਯਾਰ ਇਹ ਵੀਡੀਓ ਜਿਹੜੀ ਆਪਾਂ ਥੋੜੀ ਜਿਹੀ ਬਲਰਡ ਆ ਰਹੀ ਹੈ ਨਾ, it's not about the camera and all that. ਉਹ ਹੈਗਾ ਉਹ ਆਪਣੀ ਪੰਜਾਬੀ 'ਚ ਕੀ ਕਹਿੰਦੇ ਹੁੰਦੇ ਯਾਰ, ਵਾਛੜ ਆਈ ਵਾਛੜ ਆਈ ਜਾਂਦੀ ਆ ਉਹਦੀ ਆਪਣੀ ਫਾਲਸ ਦੀ ਉੱਤੇ। ਹੁਣ ਆਪਾਂ ਇੱਥੇ ਤੁਸੀਂ ਵਾਕ ਕਰ ਸਕਦੇ ਆ, ਰਾਈਟ, ਹੁਣ ਇੱਧਰ ਨੂੰ ਜਾ ਸਕਦੇ ਆ ਤੇ ਜਾ ਕੇ ਤੁਸੀਂ ਆਲ ਦਾ ਵੇ ਗਾਂਹ ਜਿੰਨਾ ਮਰਜ਼ੀ ਜਾ ਵੜੋ, ਬਟ I will ਸੇ ਤੁਸੀਂ ਇਹ ਆਹ ਵਾਲੇ ਪੁਆਇੰਟ ਤੱਕ ਤੋਂ ਗਾਂਹ ਨਾ ਜਾਓ, ਕਿਉਂਕਿ ਇਹ ਹੈਗੀ ਵੀਰੇ ਨੈਚੁਰਲ, ਇੱਥੇ ਕੋਈ ਰਿਸਟ੍ਰਿਕਸ਼ਨਸ ਨਹੀਂ ਹੈਗੀ। ਉੱਥੇ ਜਾ ਕੇ ਸਵਿਮ ਕਰ ਲਓ, ਕੋਈ ਚੱਕਰ ਨਹੀਂ ਹੈਗਾ। ਪਰ once you are in a bad spot, you are gone, your life is gone. ਇੱਥੇ ਮੈਂ ਬਥੇਰੀਆਂ ਦੇਖੀਆਂ, ਇਹ ਆਪਣੇ ਪੰਜਾਬੀ ਬੰਦੇ ਕੰਮ ਕਰ ਲੈਂਦੇ ਆ, ਬਥੇਰੀਆਂ ਮੈਂ ਦੇਖੀਆਂ ਨਿਊਜ਼, ਹਨਾ। ਮੈਨੂੰ ਇੱਥੇ ਅੱਜ ਮੈਨੂੰ ਆਲਮੋਸਟ ਦਸ ਕਿ ਬਾਰਾਂ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ। ਤੁਸੀਂ ਸੀਨਰੀ ਇੰਜੋਏ ਕਰੋ ਯਾਰ, ਦੂਰੋਂ ਕਰਕੇ ਵੀ ਉਨਾ ਹੀ ਇੰਜੋਏ ਹੁੰਦਾ ਜਿੰਨਾ ਤੁਸੀਂ ਇੱਥੋਂ ਕਰ ਸਕਦੇ ਹੋ, ਹਨਾ। ਕਿਉਂਕਿ ਜਦੋਂ ਕਿਉਂਕਿ ਹੁਣ ਇੱਥੋਂ ਪਤਾ ਨਹੀਂ ਲੱਗਦਾ ਵੀਡੀਓ 'ਚ, I don't think so ਕਿੰਨਾ ਕੁ ਪਤਾ। ਹੁਣ ਫਾਲਸ ਬਹੁਤ ਫਾਸਟ ਆ, ਬਹੁਤ ਲਾਊਡ ਆ, ਬਹੁਤ ਪ੍ਰੈਸ਼ਰ ਆ, ਹਨਾ। ਨਾ ਕਰੋ ਇਦਾਂ ਦਾ ਕੁਝ, ਕਦੇ ਵੀ ਨਾ ਟਰਾਈ ਕਰੋ। ਜਾ ਸਕਦੇ ਆ, but I would never recommend anyone to go there. ਇੱਥੇ ਆਪਦਾ ਇੰਜੋਏ ਕਰੋ। ਤੁਸੀਂ ਦੇਖ ਲਈਆਂ, ਇੰਨੀ ਕੁ ਦੂਰੋਂ ਦੇਖ ਲਈਆਂ। ਉਹ ਵੇਖੋ ਉੱਪਰ ਪਹਾੜਾਂ ਦਾ ਕਿੰਨਾ ਵਿਊ ਵਧੀਆ ਬਣ ਰਿਹਾ ਆ ਤੇ ਕਿੰਨਾ ਵਧੀਆ ਸੀਨਿਕ ਵਿਊ ਆ। ਅਸੀਂ ਤਾਂ ਇੱਥੋਂ ਤੱਕ ਆਏ ਆ, ਅੱਗੇ ਨਹੀਂ ਜਾ ਜਾਣਾ। ਅਸੀਂ ਜਾ ਸਕਦੇ ਹਾਂ ਪਰ ਨਹੀਂ ਜਾਣਾ ਚਾਹੁੰਦੇ। ਪ੍ਰਧਾਨ ਸਾਹਿਬ ਇੱਥੇ ਖੜੇ ਨੇ ਤੇ ਦੂਜੇ ਮੁੰਡੇ ਆਪਣੇ ਦੋ ਹੋਰ ਹੈਗੇ ਨੇ, ਉੱਪਰੋਂ ਆ ਰਹੇ ਨੇ ਹਜੇ ਹੌਲੀ ਹੌਲੀ। ਤੇ ਕਿੰਨਾ ਵਧੀਆ ਵਿਊ ਆ।
ਦੇਖੋ ਪੂਰਾ ਪਿੰਡ ਵਾਲਾ ਮਾਹੌਲ ਬਣਿਆ ਪਿਆ, ਜਿੱਦਾਂ ਆਪਾਂ ਪਿੰਡ ਛੱਪੜਾਂ ਦੇ ਵਿੱਚ ਨਹੀਂ ਮਾਰਦੇ ਠੱਪੇ ਪਾਈਦੇ, ਇਦਾਂ ਭਰਾ ਆਪਣੇ ਠੱਪੇ ਪਾਉਂਦੇ ਪਏ ਆ। ਆ ਚੱਕੋ, ਚੈੱਕ ਕਰੋ। ਕਿਵੇਂ ਲੱਗਾ ਬਾਈ ਇੱਥੇ ਆਣ ਕੇ? ਹੈਂ, ਵਧੀਆ ਲੱਗਾ ਵਾ? ਪਹਿਲੀ ਵਾਰ ਆਇਆ ਇੱਥੇ ਬਾਬੇ ਤੂੰ?
ਬਹੁਤ ਵਧੀਆ।
ਮਾੜੇ ਡੇਅਰੀ ਵਾਲੇ ਮੁੰਡੇ ਦਾ ਵੀ ਲਾਈ ਬਿਆਨ।
ਉਸਤਾਦ ਜੀ, ਕਿਵੇਂ ਲੱਗਾ ਇੱਥੇ ਆਣ ਕੇ ਮੇਰੇ ਵੀਰ ਨੂੰ? ਵਧੀਆ ਲੱਗਾ ਵਾ? ਫਸਟ ਟਾਈਮ ਆਇਆ ਇੱਥੇ? ਠੀਕ ਹੈ ਜੀ,
ਬਹੁਤ ਵਧੀਆ ਜਗ੍ਹਾ ਹੈ।
ਸਹੀ ਹੈ।
ਜੀ। ਆ ਵੀਡੀਓ the and ਕਰਦੇ ਆ, ਵਲੌਗ ਦਾ ਅੱਜ ਦਾ ਐਂਡ ਆ ਬਾਈ ਜੀ। ਤੇ ਸਾਡੇ YouTube channel Sukha baniya ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਨੱਪ ਕੇ ਰੱਖੋ ਕੰਮ, ਤੇ ਇਦਾਂ ਦੀਆਂ ਵੀਡੀਓ ਤੁਹਾਨੂੰ ਜਿਹੜੀਆਂ ਹਿਡਨ ਸਪੌਟ, ਅਸੀਂ ਸਾਡਾ ਅਗਲੇ ਤਿੰਨ ਚਾਰ ਵੀਕ ਸਾਡਾ ਇਹੀ ਟਰਾਈ ਰਹੂਗਾ ਵੀ ਅਸੀਂ ਜਿਹੜੇ ਸਾਡਾ ਜਦੋਂ, ਹਾਂਜੀ, ਜਦੋਂ ਸਾਡੀ ਛੁੱਟੀ ਹੁੰਦੀ ਇਕੱਠਿਆਂ ਦੀ, ਅਸੀਂ ਕੋਈ ਨਾ ਕੋਈ ਟਰਾਈ ਕਰੀਏ ਵੀ ਇਦਾਂ ਦੇ ਹਿਡਨ ਸਪੌਟ ਜੇ ਕੱਢ ਕੇ ਤੁਹਾਨੂੰ ਦਿਖਾਈਏ, ਜਿਹੜੇ ਜਿਹੜੇ ਤੁਸੀਂ ਫੈਮਿਲੀ ਨਾਲ ਆ ਸਕਦੇ ਹੋ, ਹਨਾ।
ਆਹ ਸੈਟਰਡੇ ਤੁਹਾਨੂੰ ਕੋਈ ਨਾ ਕੋਈ ਵੀਡੀਓ ਦਵਾਂਗੇ ਆਪਾਂ।
ਤੇ ਇਦਾਂ ਦਾ ਮੈਂ ਕਹਿੰਦਾ ਮੈਂ ਇਹ ਮੇਰਾ ਟਾਪ ਮੋਸਟ ਸੀਗਾ, ਅੱਗੇ ਹੋਰ ਬਥੇਰੇ ਬਥੇਰੇ ਆਉਣੇ ਜਿਹੜੇ ਉਦੋਂ ਵੀ ਵਧੀਆ ਲੈ, ਕਿਉਂਕਿ ਹਜੇ ਪਰ ਉਹ ਸਪੌਟ ਹਜੇ ਖੁੱਲੇ ਨਹੀਂ ਆਪਣੇ ਪ੍ਰਧਾਨ ਸਾਹਿਬ, ਉਹ ਖੁੱਲਣੇ ਆ ਜੁਲਾਈ ਜਲੂਈ ਦੇ ਵਿੱਚ, ਜੂਨ ਜੁਲਾਈ ਦੇ ਵਿੱਚ ਜਾ ਕੇ ਖੁੱਲ੍ਹ ਜਾਣੇ ਆ ਕਰਦੇ ਆ।
ਖੁੱਲ ਜਾਣੇ ਆ, ਅਗਲੇ ਮਹੀਨੇ ਖੁੱਲ ਜਾਣੇ ਆ।
ਤੇ ਅੱਗੇ ਜਾ ਕੇ ਜੂਨ ਦੇ ਵਿੱਚ ਤੁਹਾਡੇ ਹੋਰ ਵਲੌਗ ਤੁਸੀਂ ਟਰਾਈ ਕਰੋ।
ਦੂਜਾ ਨੰਬਰ ਇੱਕ ਗੱਲ ਹੋਰ ਕਰਨੀ ਵੀ ਇੱਥੇ ਆਉਣ ਲਈ ਘੱਟੋ ਘੱਟ ਆਪਣੇ ਕੋਲ ਤਿੰਨ ਦੋ ਤੋਂ ਤਿੰਨ ਘੰਟੇ ਚਾਹੀਦੇ ਆ।
ਦੋ ਤਿੰਨ ਘੰਟੇ ਚਾਹੀਦੇ ਆ।
ਇਹ ਨਹੀਂ ਵੀ ਆਪਾਂ ਕਹੀਏ ਵੀ ਘੰਟੇ 'ਚ ਮੁੜ ਆਵਾਂਗੇ, ਘੰਟੇ ਹੀ ਨਹੀਂ ਇੱਥੋਂ ਮੁੜਿਆ ਜਾਣਾ।
ਹਾਂਜੀ।